ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਜ਼ਮੀਨਾਂ ਬਾਰੇ ਗੱਲ ਕਰਾਂਗਾ। ਰੂਸ ਵਿੱਚ ਕਿਸੇ ਵਕਤ ਬੰਦ ਖਲਾਸੀ ਦੇ ਸਮੇਂ ਤੋਂ ਬਾਅਦ 'ਚ ਕਿਸਾਨ ਜ਼ਿਮੀਂਦਾਰਾਂ ਨੂੰ ਜ਼ਮੀਨ ਖਾਊ ਕਹਿੰਦੇ ਸਨ। ਇੱਕ ਜ਼ਿਮੀਂਦਾਰ ਜੋ ਉਹਨਾਂ ਦੀ ਜ਼ਮੀਨ ਨੂੰ ਢਾਹ ਲਾ ਰਿਹਾ ਸੀ ਨੂੰ ਫੜ ਲਿਆ ਅਤੇ ਉਸ ਨੂੰ ਅੱਠ ਪੌਂਡ ਮਿੱਟੀ ਖਾਣ ਦੇ ਲਈ ਮਜਬੂਰ ਕੀਤਾ, ਜਿਸ ਨਾਲ ਉਸ ਜ਼ਿਮੀਂਦਾਰ ਦੀ ਉੱਥੇ ਹੀ ਮੌਤ ਹੋ ਗਈ। ਸਾਡੇ ਦੇਸ਼ ਵਿੱਚ ਵੀ ਜਦੋਂ ਕਿਤੇ ਸਰਕਾਰੀ ਪ੍ਰੋਜੈਕਟ ਲੱਗਣਾ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਮਹਿਕਮੇ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਅਤੇ ਉਹ ਲੋਕ ਉਸ ਪ੍ਰੋਜੈਕਟ ਦੇ ਲਾਗੇ ਛਾਗੇ ਦੀਆਂ ਸਾਰੀਆਂ ਜ਼ਮੀਨਾਂ ਖਰੀਦ ਲੈਂਦੇ ਹਨ ਅਤੇ ਔਣੇ ਪੌਣੇ ਭਾਅ ਹੀ ਜ਼ਮੀਨਾਂ ਦੇ ਮਾਲਕਾਂ ਨੂੰ ਮਿਲਦੇ ਹਨ। ਪਿੱਛੇ ਜਿਹੇ ਪੰਜਾਬ ਵਿੱਚ ਇੱਕ ਸਕੀਮ ਪਾਸ ਹੋਣ ਦੀ ਖਬਰ ਮਿਲੀ ਹੈ, ਜਿਸ ਦੇ ਨਾਲ ਸੜਕ 'ਤੇ ਆਉਂਦੇ ਜ਼ਮੀਨ ਦੇ, ਜਿਹੜੀ ਕਿ ਪਹਿਲਾਂ ਸਾਢੇ ਤਿੰਨ ਕਰੋੜ ਦੇ ਵਿੱਚ ਕਿੱਲਾ ਵਿਕ ਰਹੀ ਸੀ, ਅੱਜ ਸਤਾਰਾਂ ਕਰੋੜ ਰੁਪਏ ਦੇ ਵਿੱਚ ਕਿੱਲਾ ਵਿਕ ਰਹੀ ਹੈ। ਉਸ ਦੇ ਵਿੱਚ ਜੋ ਰਿਹਾਇਸ਼ੀ ਫਲੈਟ ਬਣਨੇ ਹਨ, ਉਹਨਾਂ ਦੀ ਕੀਮਤ ਪੰਜ ਹਜ਼ਾਰ ਰੁਪਏ ਸਕੁਅਰ ਫੀਟ ਰੱਖੀ ਗਈ ਸੀ ਅਤੇ ਉਹ ਵੱਧ ਕੇ ਇਹਨਾਂ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਹੀ ਛੇ ਹਜ਼ਾਰ ਜਾਂ ਪੈਂਹਠ ਸੌ ਰੁਪਏ ਤੱਕ ਪਹੁੰਚ ਚੁੱਕੀ ਹੈ। ਸੰਨ ਅਠਾਰਾਂ ਸੌ ਬੱਤੀ ਰੂਸ ਦੇ ਜਿਨ੍ਹਾਂ ਕਿਸਾਨਾਂ ਕੋਲ ਜੋ ਸਾਰੀ ਜ਼ਮੀਨ ਸੀ, ਉਹਨਾਂ ਨੂੰ ਉਸਦੇ ਮਾਲਕ ਮੰਨ ਲਿਆ ਗਿਆ। ਇਹਨਾਂ ਨੂੰ ਇਹ ਜ਼ਮੀਨ ਵੇਚਣ ਦੀ ਇਜਾਜ਼ਤ ਸੀ, ਪਰ ਚਾਲੀ ਹੈਕਟੇਅਰ ਤੋਂ ਉੱਪਰ ਵਾਲੇ। ਅਠਾਰਾਂ ਸੌ ਉਣਹੱਤਰ ਤੋਂ ਅਠਾਰਾਂ ਸੌ ਇਕਿਆਸੀ ਦੀ ਪੜਤਾਲ ਵਿੱਚ ਇਸ ਜ਼ਮੀਨ ਦੀ ਖਰੀਦੋ ਫਰੋਖਤ ਵਿੱਚ ਬਹੁਤ ਸਾਰੇ ਘਪਲੇ ਅਤੇ ਧੋਖੇ ਪਾਏ ਗਏ। ਇੱਥੇ ਕੁਝ ਰਾਖਵੀਂ ਜ਼ਮੀਨ ਸੀ ਜੋ ਬਾਹਰੋਂ ਗਏ ਲੋਕਾਂ ਲਈ ਸੀ, ਜਿਸ ਤਰ੍ਹਾਂ ਸਾਡੇ ਬਾਰ ਵਿੱਚ ਸੀ। ਅਠਾਰਾਂ ਸੌ ਇਕਹੱਤਰ ਵਿੱਚ ਕੁਝ ਕਾਨੂੰਨ ਬਣਾਏ ਗਏ, ਜਿਨ੍ਹਾਂ ਅਨੁਸਾਰ ਰਿਟਾਇਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇੱਕ ਸੌ ਪੰਜਾਹ ਤੋਂ ਪੰਜ ਸੌ ਹੈਕਟੇਅਰ ਅਤੇ ਸੇਵਾ ਕਰ ਰਹੇ ਅਧਿਕਾਰੀਆਂ ਨੂੰ ਪੰਜ ਸੌ ਤੋਂ ਦੋ ਹਜ਼ਾਰ ਹੈਕਟੇਅਰ ਜ਼ਮੀਨ ਖਰੀਦਣ ਦਾ ਅਧਿਕਾਰ ਸੀ। ਹੁਣ ਇੱਕ ਹੈਕਟੇਅਰ ਦੇ ਵਿੱਚ ਤਕਰੀਬਨ ਦੋ ਪੁਆਇੰਟ ਚਾਰ ਏਕੜ ਜ਼ਮੀਨ ਆਉਂਦੀ ਹੈ। ਹੁਣ ਰੂਸ ਵਿੱਚ ਵਿਕਣ ਵਾਲੀ ਜ਼ਮੀਨ ਮਿਣੀ ਨਹੀਂ ਜਾਂਦੀ ਸੀ। ਹੱਦਾਂ ਕੁਦਰਤੀ ਦ੍ਰਿਸ਼ਾਂ ਅਤੇ ਪੱਥਾਂ ਅਨੁਸਾਰ ਮਿਣੀਆਂ ਜਾਂਦੀਆਂ ਸਨ ਅਤੇ ਕਈ ਵਾਰ ਤਾਂ ਇਹ ਦਸ ਹਜ਼ਾਰ ਹੈਕਟੇਅਰ ਤੱਕ ਵੀ ਚਲੀ ਜਾਂਦੀ ਸੀ। ਮਾਸਕੋ ਦੇ ਗਵਰਨਰ ਜਨਰਲ ਤੋਂ ਲੈ ਕੇ ਸਥਾਨਕ ਦਾਈਆਂ ਤੱਕ ਵੱਲੋਂ ਜ਼ਮੀਨ ਦੀ ਖਰੀਦਣ ਲਈ ਹੋੜ ਲੱਗ ਗਈ। ਇਕੱਲੇ ਇੱਕ ਇਲਾਕੇ ਵਿੱਚ ਹੀ ਤਿੰਨ ਲੱਖ ਸੱਠ ਹਜ਼ਾਰ ਹੈਕਟੇਅਰ ਜ਼ਮੀਨ ਵਿਕ ਗਈ, ਜਦੋਂ ਕਿ ਸਾਡੇ ਪੰਜਾਬ ਵਿੱਚ ਉੱਨੀ ਸੌ ਵਿੱਚ ਇਸ ਤੋਂ ਬਾਅਦ ਵੀ ਸਭ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਸੀ। ਇਸੇ ਕਰਕੇ ਬਹੁਤ ਲੋਕ ਜ਼ਮੀਨ ਨਾ ਹੀ ਖਰੀਦ ਸਕੇ ਅਤੇ ਗਰੀਬੀ ਦੀ ਦਲਦਲ ਵਿੱਚ ਧੱਕੇ ਗਏ। ਰੂਸ ਦੇ ਵਿੱਚ ਉਹ ਜ਼ਮੀਨ ਖਰੀਦਣ ਲਈ ਬੈਂਕ ਵੱਲੋਂ ਕਰਜ਼ੇ ਦਿੱਤੇ ਗਏ, ਜੋ ਸੈਂਤੀ ਸਾਲ ਵਿੱਚ ਵਾਪਸ ਕਰਨ ਦੀ ਸ਼ਰਤ ਰੱਖੀ ਗਈ। ਇਹ ਜ਼ਮੀਨ ਤਿੰਨ ਰੂਬਲ ਤੋਂ ਲੈ ਕੇ ਸੱਤ ਰੂਬਲ ਤੱਕ ਪ੍ਰਤੀ ਹੈਕਟੇਅਰ ਵਿੱਚ ਵਿਕਦੀ ਸੀ।
ਇਸੇ ਤਰ੍ਹਾਂ ਦਸ ਲੱਖ ਹੈਕਟੇਅਰ ਤੋਂ ਵੱਧ ਜ਼ਮੀਨ ਵਿਕ ਗਈ। ਖਰੀਦਦਾਰਾਂ ਨੇ ਜ਼ਮੀਨ ਦਾ ਕੁਝ ਹਿੱਸਾ ਵੱਧ ਕੀਮਤ 'ਤੇ ਵੇਚਣ ਦੀ ਕਾਹਲੀ ਕੀਤੀ, ਜੋ ਕਿ ਇੱਕ ਡਾਕਾ ਹੀ ਸੀ। ਅਠਾਰਾਂ ਸੌ ਪੈਂਹਠ ਵਿੱਚ ਰੂਸੀ ਲੋਕਾਂ ਨੇ ਪ੍ਰਾਈਵੇਟ ਦੀ ਜ਼ਮੀਨ ਮਾਲਕੀ ਤਿਆਗ ਦਿੱਤੀ, ਕਿਉਂਕਿ ਪ੍ਰਾਈਵੇਟ ਜਾਇਦਾਦ ਚੋਰੀ ਹੈ ਦਾ ਨਾਅਰਾ ਦਿੱਤਾ ਗਿਆ ਸੀ, ਜੋ ਕਿ ਸੱਚਾ ਸੀ। ਭਾਰਤ ਵਿੱਚ ਅੰਗਰੇਜ਼ਾਂ ਵੱਲੋਂ ਗੈਰ ਕਾਸ਼ਤਕਾਰ ਜਾਤਾਂ 'ਤੇ ਸੰਨ ਉੱਨੀ ਸੌ ਵਿੱਚ ਇੱਕ ਕਾਨੂੰਨ Punjab Land Alienation Act pass ਕੀਤਾ ਗਿਆ ਸੀ, ਜਿਸ ਕਾਰਨ ਕੋਈ ਵੀ ਹੋਰ ਤਬਕੇ ਦੇ ਲੋਕ ਪੈਸੇ ਖਰਚ ਕਰਕੇ ਵੀ ਜ਼ਮੀਨ ਖਰੀਦ ਨਹੀਂ ਸਕਦੇ ਸਨ। ਆਖਰ ਸੰਨ ਉੱਨੀ ਸੌ ਤਰਵੰਜਾ ਵਿੱਚ Punjab Security of Land Tenure Act pass ਹੋਣ ਤੋਂ ਬਾਅਦ ਇਹ ਜਾਤਾਂ ਜ਼ਮੀਨ ਦੀ ਖਰੀਦ ਕਰਨ ਲਈ ਅਧਿਕਾਰਤ ਕੀਤੀਆਂ ਗਈਆਂ। ਸਾਡੇ ਭਾਰਤੀ ਪੰਜਾਬ ਵਿੱਚ ਵੰਡ ਤੋਂ ਬਾਅਦ ਪ੍ਰਤਾਪ ਸਿੰਘ ਕੈਰੋਂ, ਇੱਕ ਉੱਘੇ ਕਾਂਗਰਸੀ ਨੇਤਾ ਨੂੰ ਸਰਹੱਦੋਂ ਪਾਰ ਉੱਜੜ ਕੇ ਆਏ ਲੋਕਾਂ ਲਈ ਮੁੜ ਵਸੇਵੇ, ਰੁਜ਼ਗਾਰ ਅਤੇ ਜ਼ਮੀਨਾਂ ਦੇ ਬਟਵਾਰੇ ਲਈ ਜ਼ਿੰਮੇਵਾਰੀ ਸੌਂਪੀ ਗਈ। ਉਦੋਂ ਹਜ਼ਾਰਾਂ ਏਕੜ ਜ਼ਮੀਨ ਅਣਵੰਡੀ ਬਾਕੀ ਬਚ ਗਈ। ਕਿਹਾ ਜਾਂਦਾ ਹੈ ਕਿ ਉਹ ਜ਼ਮੀਨ ਬੇਜ਼ਮੀਨੇ ਲੋਕਾਂ ਨੂੰ ਦੇਣ ਦੀ ਵਕਾਲਤ ਕੀਤੀ ਗਈ ਸੀ, ਪਰ ਉਸ ਵੇਲੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨਹਿਰੂ ਕੋਲ ਅੜ ਗਏ ਕਿ ਜੇਕਰ ਇਹ ਜ਼ਮੀਨ ਇਹਨਾਂ ਲੋਕਾਂ ਨੂੰ ਦਿੱਤੀ ਗਈ ਤਾਂ ਕੀ ਕਿਸਾਨ ਕੌਮ ਭੁੱਖੀ ਮਰੇਗੀ ਅਤੇ ਡਾਕੇ ਮਾਰੇਗੀ? ਇਸ ਤਰ੍ਹਾਂ ਉਹ ਜ਼ਮੀਨ ਉਹਨਾਂ ਹਾਸ਼ੀਏ 'ਤੇ ਧੱਕੇ ਗਏ ਲੋਕਾਂ ਨੂੰ ਨਹੀਂ ਮਿਲ ਸਕੀ ਅਤੇ ਅੱਜ ਸ਼ਾਮਲਾਟ ਜ਼ਮੀਨ ਵਿੱਚੋਂ ਉਹਨਾਂ ਲੋਕਾਂ ਨੇ ਆਪਣੇ ਹਿੱਸੇ ਦੀ ਜ਼ਮੀਨ ਲੈਣ ਲਈ ਅੰਦੋਲਨ ਦਾ ਰਾਹ ਅਖਤਿਆਰ ਕਰ ਲਿਆ ਹੈ, ਜਿਸ ਨਾਲ ਲੜਾਈਆਂ ਝਗੜੇ ਵੀ ਹੋ ਰਹੇ ਹਨ, ਕਿਉਂਕਿ ਪਹਿਲਾਂ ਤੋਂ ਹੀ ਰਸੂਖਦਾਰ ਕਾਬਜ਼ ਲੋਕ ਇਹਨਾਂ ਜ਼ਮੀਨਾਂ ਨੂੰ ਆਪਣੀ ਮਲਕੀਅਤ ਸਮਝੀ ਬੈਠੇ ਹਨ। ਪਹਿਲਾਂ ਇਹ ਜ਼ਮੀਨਾਂ ਸਰਕਾਰੀ ਕਾਨੂੰਨ ਅਧੀਨ ਕਿਸੇ ਸੀਰੀ ਦੇ ਨਾਮ 'ਤੇ ਠੇਕੇ 'ਤੇ ਲੈ ਲਈਆਂ ਜਾਂਦੀਆਂ ਸਨ। ਹੁਣ ਇਸ ਵਿਰੁੱਧ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ। ਇਹ ਹਾਲ ਹੀ ਨਜ਼ੂਲ ਜ਼ਮੀਨਾਂ ਦੀ ਮਲਕੀਅਤ ਦਾ ਹੈ, ਜੋ ਸੰਨ ਉੱਨੀ ਸੌ ਛਪੰਜਾ ਦੇ ਨਜ਼ੂਲ ਲੈਂਡ ਟਰਾਂਸਫਰ ਕਾਨੂੰਨ ਅਧੀਨ ਸਭ ਤੋਂ ਹੇਠਲੇ ਵਰਗ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਸਨ। ਇਹਨਾਂ ਜ਼ਮੀਨਾਂ ਤੱਕ ਨਹਿਰਾਂ ਦਾ ਸਰਕਾਰੀ ਪਾਣੀ ਨਾ ਪਹੁੰਚਣ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲ ਪਹੁੰਚਦੀਆਂ ਰਹੀਆਂ, ਪਰ ਕੋਈ ਕਾਰਵਾਈ ਨਹੀਂ ਹੋਈ। ਕੁਝ ਸਮਾਂ ਪਾ ਕੇ ਇਹ ਜ਼ਮੀਨਾਂ ਉਸ ਵਰਗ ਨਾਲ ਸੰਬੰਧਿਤ ਕੁਝ ਅਸਰਦਾਰ ਅਮੀਰ ਅਤੇ ਅਫਸਰ ਲੋਕਾਂ ਵੱਲੋਂ ਔਣੇ ਪੌਣੇ ਦਾਮਾਂ 'ਤੇ ਖਰੀਦ ਲਈਆਂ ਗਈਆਂ, ਜਿਨ੍ਹਾਂ ਨੂੰ ਵੇਚਣ ਦੀ ਮਨਾਹੀ ਸੀ। ਇਹਨਾਂ ਵਿੱਚ ਇਹਨਾਂ ਲੋਕਾਂ ਨੇ ਫਾਰਮ ਹਾਊਸ ਬਣਾ ਰੱਖੇ ਹਨ। ਇਸ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਆਪਣੇ ਪੱਤਰ ਨੰਬਰ ਤੇਰ੍ਹਾਂ ਬਟਾ ਇੱਕ ਸੌ ਬਾਰਾਂ ਦੋ ਹਜ਼ਾਰ ਇੱਕ ਭੱਬਾ ਮੰਮਾ ਪੰਜ ਚੌਦਾਂ ਹਜ਼ਾਰ ਸੱਤ ਸੌ ਬਵੰਜਾ ਤੇ ਤਿਹੱਤਰ ਰਾਹੀਂ ਇਸ ਦੀ ਸੂਚਨਾ ਮੰਗੀ ਗਈ ਸੀ ਅਤੇ ਕਾਰਵਾਈ ਕਰਨ ਲਈ ਹਦਾਇਤਾਂ ਦਿੱਤੀਆਂ ਗਈਆਂ ਸਨ। ਆਦਮੀ ਦੀ ਜ਼ਮੀਨ ਪ੍ਰਤੀ ਭੁੱਖ ਅਤੇ ਲਾਲਚ ਨੂੰ ਲਿਓ ਟਾਲਸਟਾਏ ਨੇ ਆਪਣੀ ਕਹਾਣੀ ਇੱਕ ਬੰਦੇ ਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਬਖੂਬੀ ਨਾਲ ਬਿਆਨ ਕੀਤਾ ਹੈ।
ਪਾਹੋਮ ਨਾਮ ਦਾ ਕਿਸਾਨ ਆਪਣੀ ਪਤਨੀ ਅਤੇ ਭਰਜਾਈ ਕੋਲ ਕਹਿੰਦਾ ਹੈ ਕਿ ਜੇਕਰ ਉਸ ਕੋਲ ਬਹੁਤ ਸਾਰੀ ਜ਼ਮੀਨ ਹੋਵੇ ਤਾਂ ਉਹ ਸ਼ੈਤਾਨ ਕੋਲੋਂ ਵੀ ਨਹੀਂ ਡਰਦਾ। ਸ਼ੈਤਾਨ ਸੁਣ ਰਿਹਾ ਹੁੰਦਾ ਹੈ। ਉਹ ਜ਼ਮੀਨ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਸੁਭਾਵਿਕ ਹੀ ਉਸਦੇ ਗੁਆਂਢੀਆਂ ਨਾਲ ਉਸਦੀ ਲੜਾਈ ਹੋ ਜਾਂਦੀ ਹੈ ਅਤੇ ਉਸਦਾ ਘਰ ਤੱਕ ਜਲਾਉਣ ਦੀਆਂ ਧਮਕੀਆਂ ਮਿਲ ਜਾਂਦੀਆਂ ਹਨ। ਉਹ ਇੱਥੋਂ ਆਪਣਾ ਘਰ-ਬਾਰ ਛੱਡ ਕੇ ਦੂਰ ਚਲੇ ਜਾਂਦਾ ਹੈ। ਉੱਥੇ ਉਹ ਜ਼ਮੀਨ ਠੇਕੇ 'ਤੇ ਲੈ ਕੇ ਖੇਤੀ ਕਰਦਾ ਹੈ ਅਤੇ ਬਹੁਤ ਪੈਸੇ ਜੋੜ ਲੈਂਦਾ ਹੈ। ਪਰ ਉਹ ਦੁਖੀ ਰਹਿੰਦਾ ਹੈ ਕਿ ਠੇਕੇ 'ਤੇ ਜ਼ਮੀਨ ਲੈ ਕੇ ਖੇਤੀ ਕਰਨ ਨਾਲ ਕੋਈ ਜ਼ਿਆਦਾ ਲਾਭ ਨਹੀਂ। ਉਹ ਆਪਣੀ ਉਪਜਾਊ ਜ਼ਮੀਨ ਵੇਚ ਕੇ ਹੋਰ ਖ ਜ਼ਮੀਨ ਖਰੀਦ ਲੈਂਦਾ ਹੈ, ਫਿਰ ਉਸ ਨੂੰ ਵੀ ਵੇਚ ਕੇ ਹੋਰ ਜ਼ਿਆਦਾ ਖਰੀਦ ਲੈਂਦਾ ਹੈ। ਹੁਣ ਉਹ ਬਸ਼ੀਕਰ ਲੋਕਾਂ ਕੋਲ ਪਹੁੰਚ ਜਾਂਦਾ ਹੈ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਜ਼ਮੀਨ ਹੁੰਦੀ ਹੈ ਅਤੇ ਉਹ ਬਹੁਤ ਸਾਦੇ ਅਤੇ ਭੋਲੇ ਭਾਲੇ ਲੋਕ ਹੁੰਦੇ ਹਨ। ਪਾਉਮ ਉਹਨਾਂ ਨਾਲ ਜ਼ਮੀਨ ਦਾ ਸੌਦਾ ਕਰਦਾ ਹੈ। ਉਹ ਬਸ਼ੀਕਰ ਲੋਕ ਇੱਕ ਸ਼ਰਤ 'ਤੇ ਸੌਦਾ ਕਰਦੇ ਹਨ ਕਿ ਇੱਕ ਹਜ਼ਾਰ ਰੂਬਲ ਵਿੱਚ ਉਹ ਜਿੰਨੀ ਮਰਜ਼ੀ ਜ਼ਮੀਨ ਕਹੀ ਦੇ ਟੱਕ ਲਾ ਕੇ, ਨਿਸ਼ਾਨ ਲਗਾ ਕੇ ਵਗੜ ਲਵੇਗਾ, ਉਹ ਉਸਦੀ ਹੋ ਜਾਵੇਗੀ। ਪਰ ਸ਼ਾਮ ਢਲਦੇ ਢਲਦੇ ਤੱਕ ਉਸ ਨੂੰ ਵਾਪਸ ਉਸੇ ਜਗ੍ਹਾ 'ਤੇ, ਜਿੱਥੋਂ ਉਸਨੇ ਸ਼ੁਰੂ ਕੀਤਾ ਸੀ, ਟੱਕ ਮਾਰਦੇ ਹੋਏ ਪਹੁੰਚਣਾ ਹੋਵੇਗਾ। ਹੁਣ ਪਾਉਮ ਦੂਜੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਸ ਮਿੱਥੀ ਹੋਈ ਜਗ੍ਹਾ 'ਤੇ ਪਹੁੰਚ ਜਾਂਦਾ ਹੈ। ਜਦੋਂ ਸੂਰਜ ਦੀ ਪਹਿਲੀ ਕਿਰਨ ਨਿਕਲਦੀ ਹੈ ਤਾਂ ਉਹ ਟੱਕ ਲਗਾਉਣਾ ਸ਼ੁਰੂ ਕਰਦਾ ਹੈ। ਇਸ ਤਰ੍ਹਾਂ ਉਹ ਕਾਫੀ ਦੂਰ ਨਿਕਲ ਜਾਂਦਾ ਹੈ। ਫਿਰ ਉਹ ਜਦੋਂ ਦੇਖਦਾ ਹੈ ਕਿ ਦੂਸਰੀ ਵਾਹੀ ਵੀ ਮੁਕੰਮਲ ਕਰਨੀ ਹੈ ਤਾਂ ਉਹ ਉੱਧਰ ਨੂੰ ਟੱਕ ਲਾਉਣਾ ਸ਼ੁਰੂ ਕਰ ਦਿੰਦਾ ਹੈ। ਦੁਪਹਿਰ ਹੋ ਜਾਂਦੀ ਹੈ। ਉਹ ਸੋਚਦਾ ਹੈ ਕਿ ਹੁਣ ਤੀਸਰੀ ਵਾਹੀ ਵੱਲ ਵਧਿਆ ਜਾਵੇ ਅਤੇ ਉਹ ਬਿਨਾਂ ਕੋਈ ਆਰਾਮ ਕੀਤੇ ਉੱਧਰ ਨੂੰ ਟੱਕ ਲਾਉਣਾ ਸ਼ੁਰੂ ਕਰ ਦਿੰਦਾ ਹੈ। ਭੁੱਖ ਪਿਆਸ ਨਾਲ ਉਸਦਾ ਬੁਰਾ ਹਾਲ ਹੋ ਜਾਂਦਾ ਹੈ, ਪਰ ਉਹ ਆਰਾਮ ਨਹੀਂ ਕਰਦਾ। ਥਕਾਵਟ ਵੀ ਹੋ ਜਾਂਦੀ ਹੈ, ਕਿਉਂਕਿ ਕਹੀ ਨਾਲ ਟੱਕ ਤਾਂ ਝੁੱਕ ਕੇ ਹੀ ਲਗਾਇਆ ਜਾ ਸਕਦਾ ਹੈ। ਇਹ ਨਾਲ ਨਾਲ ਸੂਰਜ ਵੱਲ ਵੀ ਨਜ਼ਰ ਮਾਰਦਾ ਰਹਿੰਦਾ ਹੈ। ਉਸ ਨੂੰ ਚਿੰਤਾ ਖਾਈ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਸੂਰਜ ਛੁਪਣ ਤੋਂ ਪਹਿਲਾਂ ਪਹਿਲਾਂ ਇਹ ਆਪਣੀ ਜਗ੍ਹਾ 'ਤੇ ਪਹੁੰਚ ਕੇ ਜ਼ਮੀਨ ਆਪਣੇ ਕਬਜ਼ੇ ਵਿੱਚ ਕਰ ਲਵੇ। ਜਦੋਂ ਕੁਝ ਦੂਰੀ ਦੇ ਫਾਸਲੇ 'ਤੇ ਰਹਿ ਜਾਂਦਾ ਹੈ ਤਾਂ ਜ਼ਮੀਨ ਦੇ ਮਾਲਕ ਉਸ ਨੂੰ ਹੱਲਾਸ਼ੇਰੀ ਦਿੰਦੇ ਹਨ ਕਿ ਬਹੁਤ ਵਧੀਆ, ਜਲਦੀ ਜਲਦੀ ਕਰ, ਸੂਰਜ ਛਿਪਣ ਹੀ ਲੱਗਾ ਹੈ। ਉਹ ਕਾਹਲੀ ਕਾਹਲੀ ਨਾਲ ਟੱਕ ਮਾਰਦਾ ਚਲੇ ਜਾਂਦਾ ਹੈ। ਜਦੋਂ ਕੁਝ ਕਦਮਾਂ ਦੀ ਵਿੱਥ 'ਤੇ ਰਹਿ ਜਾਂਦਾ ਹੈ, ਉੱਧਰੋਂ ਸੂਰਜ ਛਿਪ ਜਾਂਦਾ ਹੈ। ਪਰ ਇਹ ਫਿਰ ਵੀ ਰਹਿੰਦੀ ਖੂੰਹਦੀ ਤਾਕਤ ਨਾਲ ਲੱਗਾ ਹੋਇਆ ਹੈ। ਸਾਹ ਵੀ ਉਖੜ ਜਾਂਦਾ ਹੈ, ਪਸੀਨੇ ਨਾਲ ਭਿੱਜ ਜਾਂਦਾ ਹੈ ਅਤੇ ਦਿਲ ਧੌਂਕਣੀ ਵਾਂਗ ਧੱਕ ਧੱਕ ਕਰ ਰਿਹਾ ਹੁੰਦਾ ਹੈ। ਇੱਕਦਮ ਇਸ ਦੀਆਂ ਅੱਖਾਂ ਅੱਗੇ ਹਨੇਰਾ ਆ ਜਾਂਦਾ ਹੈ ਅਤੇ ਇਹ ਨਿਢਾਲ ਹੋ ਕੇ ਡਿੱਗ ਜਾਂਦਾ ਹੈ ਅਤੇ ਪ੍ਰਾਣ ਪਖੇਰੂ ਉੱਡ ਜਾਂਦੇ ਹਨ। ਸਾਰੇ ਪਾਸੇ ਜ਼ਮੀਨ ਹੀ ਜ਼ਮੀਨ ਹੈ, ਪਰ ਇਹ ਆਪਣੇ ਟੀਚੇ 'ਤੇ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਗਿਆ। ਹੁਣ ਉੱਥੇ ਹੀ ਤਿੰਨ ਫੁੱਟ ਚੌੜਾ, ਚਾਰ ਫੁੱਟ ਡੂੰਘਾ ਅਤੇ ਛੇ ਫੁੱਟ ਲੰਬਾ ਖੱਡਾ ਪੁੱਟ ਕੇ ਉਸ ਨੂੰ ਦਫਨਾ ਦਿੱਤਾ ਜਾਂਦਾ ਹੈ। ਬਸ ਇੰਨੀ ਹੀ ਜ਼ਮੀਨ ਦੀ ਆਦਮੀ ਨੂੰ ਅੰਤ ਵਿੱਚ ਲੋੜ ਰਹਿ ਜਾਂਦੀ ਹੈ। ਇਹ ਕਹਾਣੀ ਜਦੋਂ ਅਸੀਂ ਪੰਜਵੀਂ ਜਮਾਤ ਵਿੱਚ ਪੜ੍ਹਦੇ ਸੀ ਤਾਂ ਸਾਡੇ ਇੱਕ ਬਹੁਤ ਹੀ ਸਿਆਣੇ ਹਿੰਦੀ ਦੇ ਅਧਿਆਪਕ ਸੁਰਿੰਦਰ ਅਗਿਆਤ ਜੀ ਨੇ ਸੁਣਾਈ ਸੀ। ਬਾਦਸ਼ਾਹ ਸ਼ਾਹ ਆਲਮ ਕੋਲ ਵੀ ਅੰਤ ਵਿੱਚ ਸਿਰਫ ਦਸ ਮੀਲ ਤੱਕ ਦੀ ਜ਼ਮੀਨ ਰਹਿ ਗਈ ਸੀ ਅਤੇ ਉਸ ਨੂੰ ਦਿੱਲੀ ਤੋਂ ਲੈ ਕੇ ਪਾਲਮ ਤੱਕ ਦਾ ਬਾਦਸ਼ਾਹ ਵੀ ਕਿਹਾ ਗਿਆ। ਮਜ਼ਾਕ ਵਿੱਚ ਇਹ ਵੀ ਸ਼ਾਹ ਆਲਮ ਆਜ ਦਿੱਲੀ ਤਾਂ ਪਾਲਮ ਕਿਹਾ ਗਿਆ ਹੈ। Death comes dancing to those who cry for more. Bharat ਦੀ ਮਸ਼ਹੂਰ ਚਾਰ ਸੌ ਸਾਲਾ ਮੁਗਲ ਸਲਤਨਤ ਦਾ ਅੰਤਮ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ, ਜੋ ਕਿ ਜਲਾਵਤਨੀ ਤੋਂ ਬਾਅਦ ਰੰਗੂਨ ਵਿੱਚ ਹੀ ਮਰ ਗਿਆ ਸੀ ਅਤੇ ਉੱਥੇ ਹੀ ਦਫਨਾ ਦਿੱਤਾ ਗਿਆ ਸੀ, ਨੇ ਲਿਖਿਆ ਸੀ, "ਕਿਤਨਾ ਹੈ ਬਦਨਸੀਬ ਜ਼ਫਰ, ਦਫਨ ਕੇ ਲਿਏ ਦੋ ਗਜ਼ ਜ਼ਮੀਨ ਵੀ ਨਾ ਮਿਲੀ ਕੂਏ ਯਾਰ ਮੈਂ।" ਇਹ ਸੀ ਅੱਜ ਦੀ ਕਹਾਣੀ। ਅੱਗੇ ਪੇਸ਼ ਹੋਵਾਂਗਾ ਕਿਸੇ ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਧੰਨਵਾਦ।